ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖਦੇ ਹੋ Dainik Savera ਟੀਵੀ। Jaito ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਲੱਗੀ ਹੋਈ ਹੈ। ਅਸੀਂ ਇਸ ਟਾਈਮ ਜਿਹੜੇ ਹੈਗਾ Jaito ਕੋਟਕਪੂਰਾ ਰੋਡ ਤੇ ਮੌਜੂਦ ਹੈ। ਜਿਹੜੇ ਅਵਾਰਾ ਪਸ਼ੂ ਆ, ਹਰੇਕ ਜਿਹੜੇ ਹੈਗੇ ਸੜਕਾਂ ਤੇ, ਗਲੀਆਂ ਤੇ ਆਮ ਜਿਹੜੇ ਹੈਗੇ ਤੁਰੇ ਫਿਰਦੇ ਦਿਖਾਈ ਦੇ ਰਹੇ ਹੈਗੇ। ਬੱਚਿਆਂ, ਬਜ਼ੁਰਗਾਂ ਤੇ ਆਮ ਲੋਕਾਂ ਦਾ ਘਰਾਂ ਚੋਂ ਬਾਹਰ ਨਿਕਲਣਾ ਜਿਹੜਾ ਹੈਗਾ ਦੁੱਭਰ ਹੋ ਰਿਹਾ ਹੈਗਾ। ਇਹਨਾਂ ਅਵਾਰਾ ਪਸ਼ੂਆਂ ਹੋਣ ਕਾਰਨ ਜਿਹੜਾ ਹੈਗਾ ਕਿਸੇ ਸਮੇਂ ਵੀ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਸ਼ਾਮ ਨੂੰ ਥੋੜਾ ਜਿਹਾ ਅੰਧੇਰਾ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕਈ ਅਵਾਰਾ ਪਸ਼ੂ ਜਿਹੜੇ ਹੈਗੇ ਅੱਗੇ ਆ ਜਾਂਦੇ ਨੇ। ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਭਿਆਨਕ ਐਕਸੀਡੈਂਟ ਹੋਣ ਦਾ ਵੀ ਜਿਹੜਾ ਹੈਗਾ ਖਦਸ਼ਾ ਬਣਿਆ ਹੋਇਆ ਹੈਗਾ। ਇੱਕ ਪਾਸੇ ਜਿਹੜਾ ਹੈਗਾ ਸਰਕਾਰਾਂ ਵੱਲੋਂ ਕਾਊ ਸੈਸ ਲਿੱਤਾ ਜਾਂਦਾ ਤੇ ਕਾਊ ਸੈਸ ਲੈਣ ਦੇ ਬਾਵਜੂਦ ਵੀ ਇਹਨਾਂ ਦਾ ਕੋਈ ਜਿਹੜਾ ਹੈਗਾ ਪੁਖਤਾ ਪ੍ਰਬੰਧ ਨਹੀਂ ਕੀਤਾ ਜਾਂਦਾਗਾ। ਕਿਸੇ ਸਮੇਂ ਵੀ ਕੋਈ ਵੀ ਜਿਹੜਾ ਹੈਗਾ ਵੱਡਾ ਹਾਦਸਾ ਵਾਪਰ ਸਕਦਾ ਹੈਗਾ। ਆਓ ਆਪਾਂ ਗੱਲਬਾਤ ਕਰਦੇ ਹਾਂ, ਅਵਾਰਾ ਪਸ਼ੂ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ?
ਹਾਲਾਤ ਮਾੜੇ ਆ ਜੀ।
ਹਾਂਜੀ।
ਅਵਾਰਾ ਪਸ਼ੂ ਫਿਰਦੇ, ਐਕਸੀਡੈਂਟ ਹੋਈ ਜਾਂਦੇ ਆ ਰਾਤ ਨੂੰ। ਇੱਥੇ ਕੋਈ ਪੁੱਛਦਾ ਨਹੀਂ, ਦੱਸਦਾ ਨਹੀਂ।
ਹੂੰ
ਬੰਦਾ ਪਿਆ ਮਰ ਜਾਂਦਾ, ਕੋਈ ਜਗਦਾ ਨਹੀਂ।
ਬਿਲਕੁਲ ਜੀ।
ਹਾਂਜੀ।
ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਵੱਲੋਂ ਕਾਊ ਸੈਸ ਲਿੱਤਾ ਜਾਂਦਾ, ਕਾਊ ਟੈਕਸ ਲਿੱਤਾ ਜਾਂਦਾ, ਫਿਰ ਵੀ ਕੋਈ ਉਹਦਾ ਪੁਖਤਾ ਪ੍ਰਬੰਧ ਨਹੀਂ ਕੀਤਾ ਜਾਂਦਾ
ਹਾਂਜੀ, ਕੋਈ ਕੋਈ ਨਹੀਂ ਕੀਤਾ ਜਾਂਦਾ ਕੁਛ ਵੀ।
ਜੀ। ਜੇ ਕੋਈ ਵੱਡਾ ਹਾਦਸਾ ਵਾਪਰ ਜੇ, ਕੌਣ ਜ਼ਿੰਮੇਵਾਰ ਆ ਉਹਦਾ?
ਨਹੀਂ ਜੀ, ਕੁਛ ਨਹੀਂ ਕੀਤਾ। ਜ਼ਿੰਮੇਵਾਰ ਸਰਕਾਰਾਂ ਹੀ, ਸਰਕਾਰ ਦਿੰਦਾ ਹੀ ਕੁਛ ਨਹੀਂ, ਕੋਈ ਨਹੀਂ ਪੁੱਛਦਾ ਮੁੜ ਕੇ।
ਜੀ ਜੀ ਬਿਲਕੁਲ ਬਿਲਕੁਲ।
ਅਗਲੇ ਦਾ ਪਰਿਵਾਰ ਰੁਲਦਾ, ਪਰਿਵਾਰ ਅਗਲੇ ਦਾ ਰੁਲਦਾ, ਇਹਨਾਂ ਕੋਈ ਨਹੀਂ ਪੁੱਛਦਾ ਜੀ ਇੱਥੇ।
ਕੋਈ ਨਹੀਂ ਪੁੱਛਦਾ।
ਹਾਂਜੀ,
ਕੀ ਸਰਕਾਰ ਨੂੰ ਚਾਹੀਦਾ ਨਹੀਂ ਹੈ ਵੀ ਇਹ ਕਾਊ ਸੈਸ ਲੈਣ ਦੇ ਬਾਵਜੂਦ ਵੀ ਇਹਨਾਂ ਦਾ ਕੋਈ ਪੁਖਤਾ ਪ੍ਰਬੰਧ ਜੀ।
ਇੰਨਾ ਚਾਹੀਦਾ ਜੀ। ਜੋ ਸਾਰਾ ਕੁਛ ਲੈਂਦੇ ਆ, ਬਿਜਲੀ ਦੇ ਬਿੱਲ ਤੇ ਕੋਲ ਟੈਕਸ ਲੈਂਦੇ ਆ, ਤੇ ਫਿਰ ਕਰਦੇ ਕਿਉਂ ਨਹੀਂ ਹੱਲ ਕਰਨ?
ਹੂੰ Jaito ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਕੀ ਕਹਿਣਾ ਚਾਹੋਗੇ?
ਮੈਂ ਜੀ ਇਹ ਕਹਿਣਾ ਚਾਹੂੰਗਾ, ਕਿਉਂਕਿ ਇਹ ਅਵਾਰਾ ਪਸ਼ੂ ਨੇ ਜਿਹੜੇ ਜੀ, ਇਹ ਜੀ ਹਾਦਸੇ ਦਾ ਕਾਰਨ ਬਣਦੇ ਨੇ ਜੀ। ਕਈ ਵਾਰੀ ਕੋਈ ਵੀ ਸਾਧਨ ਆ ਰਿਹਾ ਹੈ, ਸਹੀ ਸਪੀਡ ਤੇ ਆ ਰਿਹਾ ਹੈ, ਹਾਦਸਾ ਵੀ ਹੋ ਸਕਦਾ ਹੈ ਤੇ ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਤੇ ਇਸ ਤੇ ਸਰਕਾਰ ਨੂੰ ਰੋਕ ਲਾਣੀ ਚਾਹੀਦੀ ਹੈ। ਗਊਸ਼ਾਲੇ ਖੋਲ੍ਹਣੇ ਚਾਹੀਦੇ ਨੇ ਜੀ, ਜਗ੍ਹਾ ਜਗ੍ਹਾ ਖੋਲ੍ਹਣੇ ਚਾਹੀਦੇ ਨੇ, ਪੂਰਾ ਇੰਤਜ਼ਾਮ ਹੋਣਾ ਚਾਹੀਦਾ ਇਹਨਾਂ ਦਾ। ਇਹਨਾਂ ਕਰਕੇ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਜੀ, ਤੇ ਐਕਸੀਡੈਂਟ ਦਾ ਕਾਰਨ ਇਹ ਜ਼ਿਆਦਾ ਬਣਦੇ ਨੇ ਜੀ।
ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਵੱਲੋਂ ਟੈਕਸ ਲਿੱਤਾ ਜਾਂਦਾ ਹੈ, ਟੈਕਸ ਲੈਣ ਦੇ ਬਾਵਜੂਦ ਵੀ ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ ਇਹਨਾਂ ਦਾ?
ਨਾ ਜੀ, ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਨਾਲੇ ਇੰਨਾ ਸਰਕਾਰ ਟੈਕਸ ਲੈ ਰਹੀ ਹੈ ਜੀ, ਫਿਰ ਵੀ ਕੋਈ ਪ੍ਰਬੰਧ ਨਹੀਂ ਇਹਨਾਂ ਦਾ ਕਰ ਰਹੀ ਜੀ।
ਹੂੰ
ਕਿਉਂਕਿ ਅਵਾਰਾ ਪਸ਼ੂ ਜੀ ਤੇ ਜਗ੍ਹਾ ਜਗ੍ਹਾ ਮੂੰਹ ਵੀ ਮਾਰਦੇ ਨੇ ਜੀ, ਕਿਸੇ ਦੇ ਖੇਤਾਂ ਦੇ ਵਿੱਚ ਵੀ ਜੀ, ਘਰ ਦੇ ਵਿੱਚ ਵੀ ਵੜ ਜਾਂਦੇ ਨੇ ਜੀ, ਹੋਰ ਵੀ ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ ਜੀ।
ਬਿਲਕੁਲ।
ਮੈਂ ਤਾਂ ਇਹ ਕਹੂੰਗਾ ਜੀ ਸਰਕਾਰ ਨੂੰ ਬਈ ਇਹਨਾਂ ਤੇ ਪੂਰਾ ਇੰਤਜ਼ਾਮ ਕਰਨਾ ਚਾਹੀਦਾ ਇਹਨਾਂ ਦਾ, ਕਿਉਂਕਿ ਇਹ ਵੀ ਆਖਰਕਾਰ ਇੱਕ ਜੀਅ ਨੇ ਜੀ ਜਿਹੜੇ ਰੱਬ ਨੇ ਭੇਜੇ ਹੋਏ ਨੇ, ਇਹਨਾਂ ਦਾ ਵੀ ਇੰਤਜ਼ਾਮ ਹੋਣਾ ਚਾਹੀਦਾ।
ਹਾਂਜੀ,
ਗਊ
ਤੁਸੀਂ ਦੇਖੋ ਵੀ ਦਿਨ ਢਲਦੇ ਜਾਂ ਰਾਤ ਸਮੇਂ ਬਲੈਕ ਕਲਰ ਹੋਣ ਕਾਰਨ ਕੋਈ ਕੋਈ ਵੀ ਜਿਹੜਾ ਹੈਗਾ ਐਕਸੀਡੈਂਟ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ, ਇਹ ਮੈਂ ਪਤਾ ਕੀ ਗੱਲ ਹੈ ਜੀ, ਇੱਥੇ ਰਾਹ ਦੇ ਵਿੱਚ ਵੀ ਇਹ ਕਈ ਵਾਰੀ ਸੜਕ ਤੇ ਵੀ ਬੈਠੇ ਹੁੰਦੇ ਨੇ ਜੀ, ਰੋਡ ਤੇ ਰਾਤ ਨੂੰ।
ਬਿਲਕੁਲ।
ਹਾਂ, ਐਕਸੀਡੈਂਟ ਪੂਰੇ ਸੌ ਪਰਸੈਂਟ ਚਾਂਸ ਨੇ ਜੀ ਹੋਣ ਦੇ, ਪੂਰੇ ਇਹਨਾਂ ਕਰਕੇ ਹੋਣ ਦੇ ਚਾਂਸ ਨੇ।
ਜੀ।
ਮੈਂ ਤਾਂ ਸਰਕਾਰ ਨੂੰ ਇਹ ਅਪੀਲ ਕਰਾਂਗਾ ਜੀ ਕਿ ਇਹਨਾਂ ਨੇ ਗਊਸ਼ਾਲਾ ਇਹਨਾਂ ਲਈ ਖੋਲ੍ਹਣੇ ਚਾਹੀਦੇ ਨੇ, ਇਹਨਾਂ ਲਈ ਪੂਰੀ ਫੈਸਿਲਿਟੀ ਹੋਣੀ ਚਾਹੀਦੀ ਹੈ ਜੀ, ਚਾਰੇ ਚੂਰੇ ਦੀ, ਖਾਣ ਪੀਣ ਦੀ, ਸਾਰੀ ਚੀਜ਼ ਦੀ।
ਹਾਂਜੀ।
ਪੂਰੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ।
ਹਾਂਜੀ, ਪੂਰੇ ਹੋਣੇ ਚਾਹੀਦੇ ਨੇ। ਜਿਵੇਂ ਜਿਵੇਂ ਜੀ ਸਰਕਾਰ ਟੈਕਸ ਲੈ ਰਹੀ ਹੈ, ਜਿਵੇਂ ਹੋਰ ਬੰਦਿਆਂ ਲਈ, ਲੀਡਰਾਂ ਲਈ ਸਾਰੀ ਚੀਜ਼ ਲਈ ਪ੍ਰਬੰਧ ਨੇ, ਜਿਵੇਂ ਆਮ ਜਨਤਾ ਲਈ ਪ੍ਰਬੰਧ ਕਰਦੀ ਹੈ, ਐਵੇਂ ਇਹਨਾਂ ਲਈ ਪੂਰੇ ਪ੍ਰਬੰਧ ਹੋਣੇ ਚਾਹੀਦੇ ਨੇ।
ਜੀ, ਅਵਾਰਾ ਪਸ਼ੂ Jaito ਦੇ ਵਿੱਚ ਬਹੁਤ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਇਹਨਾਂ ਦਾ ਬਚਾਅ ਹੋਣਾ ਚਾਹੀਦਾ ਹੈ, ਸਾਂਭਣੇ ਚਾਹੀਦੇ ਆ। ਇਹਦੇ ਵਿੱਚ ਅਵਾਰਾ ਪਸ਼ੂ ਬਹੁਤ ਨੁਕਸਾਨ ਕਰਦੇ ਆ। ਕਈ ਵਾਰੀ ਸਹਿ ਸੁਭਾਅ ਆ ਜਾਂਦੇ ਆ ਇੱਕਦਮ, ਕਈ ਵਾਰੀ ਕੋਈ ਮੋਟਰਸਾਈਕਲ ਵਾਲਾ ਆ ਗਿਆ, ਕੋਈ ਗੱਡੀ ਵਾਲਾ ਆ ਗਿਆ, ਕਈ ਵਾਰੀ ਨੁਕਸਾਨ ਜ਼ਿਆਦਾ ਹੋ ਜਾਂਦਾ, ਐਕਸੀਡੈਂਟ ਵੀ ਹੋ ਜਾਂਦਾ ਜੀ, ਸੱਟ ਫੇਟ ਦਾ ਵੀ ਹੁੰਦਾ, ਕਈ ਵਾਰੀ ਮੌਤ ਵੀ ਹੋ ਜਾਂਦੀ ਹੈ, ਹੋ ਜਾਂਦੀ ਹੈ ਜੀ।
ਬਿਲਕੁਲ, ਮੌਤ ਵੀ ਹੋ ਜਾਂਦੀ ਹੈ। ਤੁਸੀਂ ਦੇਖੋ ਵੀ ਸਰਕਾਰਾਂ ਵੱਲੋਂ ਟੈਕਸ ਵੀ ਲਿੱਤਾ ਜਾਂਦਾ, ਕਾਊ ਸੈਸ ਲਿੱਤਾ ਜਾਂਦਾ, ਪਰ ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ ਹੈ?
ਹਾਂਜੀ, ਇਹਦਾ ਜੀ ਪ੍ਰਬੰਧ ਕੋਈ ਨਹੀਂਗਾ। ਟੈਕਸ ਹਰ ਇੱਕ ਚੀਜ਼ 'ਚ ਭਰਿਆ ਜਾਂਦਾ ਹੈ ਤੇ ਪਰ ਇਹਦਾ ਇੰਤਜ਼ਾਮ ਕੋਈ ਨਹੀਂਗਾ।
ਹੂੰ
ਅਵਾਰਾ ਪਸ਼ੂ ਮਰਦੇ ਵੀ ਹੈ ਤੇ ਦੁਨੀਆ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੈ।
ਬਿਲਕੁਲ। ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਤਾਂ ਇਹੀ ਕਹਿੰਦੇ ਜੀ, ਇਹਨਾਂ ਦਾ ਕੋਈ ਗਊਸ਼ਾਲਾ ਬਣਨੀ ਚਾਹੀਦੀ ਹੈ, ਇਹਨਾਂ ਦੇ ਪਸ਼ੂਆਂ ਦੀ ਸੰਭਾਈ ਹੋਣੀ ਚਾਹੀਦੀ ਹੈ।
ਹੂੰ
ਜਦੋਂ ਇਹਨਾਂ ਦੇ ਵਾਸਤੇ ਆਪਾਂ ਟੈਕਸ ਪਾਈ ਜਾਂਦੇ ਆ, ਉਹ ਟੈਕਸ ਲੱਗ ਕੇ ਇਹਨਾਂ ਦੀ ਸੰਭਾਈ ਹੋਣੀ ਚਾਹੀਦੀ ਹੈ।
ਬਿਲਕੁਲ,
ਸੜਕਾਂ ਦੇ ਵਿੱਚੋਂ ਪਾਸੇ ਹੋਣੀਆਂ ਚਾਹੀਦੀਆਂ।
ਪਾਸੇ ਹੋਣਾ ਚਾਹੀਦਾ ਤਾਂ ਜੋ ਕੋਈ ਮੌਤ ਦਾ ਕਾਰਨ ਨਾ ਬਣੇ।
ਠੀਕ ਹੈ ਨਾ ਜੀ? ਹਾਂ ਜੀ, ਮੌਤ ਦਾ ਕਾਰਨ ਨਾ ਬਣੇ, ਕਿਸੇ ਦਾ ਨੁਕਸਾਨ ਨਾ ਹੋਵੇ, ਪਸ਼ੂ ਦਾ ਵੀ ਨੁਕਸਾਨ ਨਾ ਹੋਵੇ।
ਬਿਲਕੁਲ। ਵੀਰ ਜੀ, ਅਵਾਰਾ ਪਸ਼ੂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਗਲਤੀ ਹੈ ਜੀ, ਬਿਨਾਂ ਬਿਨਾਂ ਸਾਧਨ ਚੱਲਦੇ ਆ, ਆਉਂਦੇ ਆ ਪਸ਼ੂ, ਕੋਈ ਕੋਈ ਸਾਧਨ ਥੱਲੇ ਆ ਜਾਣਾ।
ਹੂੰ ਹੂੰ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ।
ਹਾਂ ਹਾਂ ਹੋ ਸਕਦਾ ਜੀ।
ਵੀਰ ਜੀ, ਅਵਾਰਾ ਪਸ਼ੂ ਦੀ Jaito ਦੇ ਵਿੱਚ ਭਰਮਾਰ ਲੱਗੀ ਹੋਈ ਹੈ, ਕਿਸ ਤਰ੍ਹਾਂ ਦੇ ਹਾਲਾਤ ਹੈਗੇ?
ਬਹੁਤ ਮਾੜੇ ਹਾਲਾਤ ਚੱਲੀ ਜਾਂਦੇ ਆ, ਕ- ਪਸ਼ੂ ਵਿੱਚ ਵੱਜ ਜਾਂਦੇ ਹੈਗੇ।
ਹਾਂ,
ਜਦੋਂ ਲੰਘੀ ਦਾ ਪਸ਼ੂ ਪਹਿਲਾਂ ਵਿੱਚ ਫਿਰਦੇ ਹੁੰਦੇ ਆ, ਜਦੋਂ ਆਪਾਂ ਜਾਂ- ਜਾਂਦੇ ਆ ਸਾਧਨ ਲੈ ਕੇ ਜਾਂ ਕੋਈ ਟਰੈਕਟਰ ਦੇ ਮੂਹਰ ਤੇ ਲੰਘ ਜਾਂਦੇ ਆਪਾਂ ਤੇ ਮੂਹਰੇ ਪਸ਼ੂ ਆ ਜਾਂਦਾ ਗਾ।
ਬਿਲਕੁਲ ਜੀ।
ਉਹਦੇ ਕਰਕੇ ਐਕਸੀਡੈਂਟ ਬਹੁਤ ਹੋਈ ਜਾਂਦੇ ਆ। ਪਿੱਛੇ ਵੀ ਐਕਸੀਡੈਂਟ ਹੋਇਆ ਸੀਗਾ, ਥੋੜਾ ਦਿਨ ਹੋ ਗਏ, ਉਹ ਮੁੰਡਾ ਵੀ ਮਰਦਾ ਮਰਦਾ ਹੀ ਬਚਿਆ।
ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਵੱਲੋਂ ਕਾਊ ਸੈਸ ਲਿੱਤਾ ਜਾਂਦਾ, ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ?
ਕੋਈ ਨਹੀਂ ਕੀਤਾ ਜਾਂਦਾ, ਫਿਰਦੇ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਹੈਗਾ?
ਹਾਂ ਆ ਬਸ ਇਹਨਾਂ ਦੇ ਵਿਚਾਰਿਆਂ ਦਾ ਕੋਈ ਹੱਲ ਹੋ ਜੇ ਤਾਂ ਬਾਹਲੀ ਚੰਗੀ ਗੱਲ ਆ।
ਜੀ।
ਜਿਵੇਂ ਗਊਸ਼ਾਲਾ ਬਣਾਏ ਉੱਥੇ ਹੋਣ ਇਹ ਵਿਚਾਰੇ, ਇਹਨਾਂ ਨੂੰ ਪੱਠੇ ਪੁੱਠੇ ਮਿਲਣ ਵਧੀਆ ਬਸ।
ਹੂੰ ਬਿਲਕੁਲ ਬਿਲਕੁਲ
ਹਾਂ, ਕਿ ਐਕਸੀਡੈਂਟ ਤੋਂ ਬਚਣ ਲੋਕ, ਬਚਣ ਨਾਲੇ ਤਾਂ। ਹੁਣ ਇਹਨਾਂ ਦੀ ਕੋਈ ਪਰਵਾਹ ਨਹੀਂ, ਲੰਘੀ ਜਾਂਦੇ ਆ, ਇਹਨਾਂ ਦੇ ਹੀ ਸੱਟਾਂ ਵੱਜਦੀਆਂ ਗਾਂਹ ਲੋਕਾਂ ਦੇ ਵੱਜਦੇ ਜਿਹੜੇ ਲ- ਲੋਕ ਜਾਂਦੇ ਆ।
ਬਿਲਕੁਲ ਜੀ, ਲੋਕਾਂ ਦੇ ਵੀ। ਅਵਾਰਾ ਪਸ਼ੂਆਂ ਦੀ ਭਰਮਾਰ ਲੱਗੀ ਹੋਈ ਹੈ, ਕਿਸੇ ਸਮੇਂ ਵੀ ਵੱਡਾ ਹਾਦਸਾ ਵਾਪਰ ਸਕਦਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਪਸ਼ੂ ਬਹੁਤ ਜ਼ਿਆਦੇ ਆ ਜੀ ਤੇ ਐ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ ਤੇ ਕਦੋਂ ਵੀ ਕੋਈ ਵੀ ਹਾਦਸਾ ਹੋ ਸਕਦਾ ਜੀ ਇਹ ਵੀ ਇਹਦੀ ਕੋਈ ਗੌਰ ਨਹੀਂ ਗੀ ਸਰਕਾਰ ਨੂੰ।
ਹੂੰ ਜੀ। ਤੁਸੀਂ ਦੇਖੋ ਵੀ ਕਾ- ਸਰਕਾਰ ਵੱਲੋਂ ਜਿਹੜਾ ਹੈਗਾ ਟੈਕਸ ਵੀ ਲਿੱਤਾ ਜਾਂਦਾ ਹੈ, ਫਿਰ ਵੀ ਕੋਈ ਪੁਖਤਾ ਪ੍ਰਬੰਧ ਨਹੀਂ।
ਨਹੀਂ ਨਹੀਂ, ਕੋਈ ਨਹੀਂ ਜਾ, ਵੇਖ ਲਓ ਤੁਸੀਂ, ਐ ਫਿਰਦੇ ਆ ਜੀ ਥਾਂ ਥਾਂ ਦੇ ਪਸ਼ੂ ਵੀ ਅਗਲਾ ਲੰਘਦਾ ਜਦੋਂ ਮੂਹਰੇ ਆ ਜਾਂਦਾ, ਐਕਸੀਡੈਂਟ ਦਾ ਕਾਰਨ ਹੀ ਬਣਦੇ ਆ, ਬਹੁਤ ਮੌਤਾਂ ਹੋਈ ਜਾਂਦੀਆਂ ਇਸ ਕਾਰਨ।
ਹਾਂਜੀ ਹਾਂਜੀ। ਜਦੋਂ ਇਹਨਾਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇੱਕ ਇਹੀ ਕਹਿਣਾ ਸੀਗਾ ਵੀ ਤੁਸੀਂ ਦੇਖੋ ਵੀ ਇਹ Jaito ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਲੱਗੀ ਹੋਈ ਹੈ, ਸਰਕਾਰ ਵੱਲੋਂ ਕਾਊ ਸੈਸ ਲੈਣ ਦੇ ਬਾਵਜੂਦ ਵੀ ਇਸ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਹਦਾ ਪੁਖਤਾ ਪ੍ਰਬੰਧ ਕਦੋਂ ਕੀ- ਤੱਕ ਕੀਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਨਮਸਕਾਰ ਜੀ, ਮੈਂ ਵਿਪੁਲ ਤੇ ਤੁਸੀਂ ਦੇਖਦੇ ਹੋ Dainik Savera ਟੀਵੀ।
Jaito ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਲੱਗੀ ਹੋਈ ਹੈ। ਅਸੀਂ ਇਸ ਟਾਈਮ ਜਿਹੜੇ ਹੈਗਾ Jaito ਕੋਟਕਪੂਰਾ ਰੋਡ ਤੇ ਮੌਜੂਦ ਹੈ। ਜਿਹੜੇ ਅਵਾਰਾ ਪਸ਼ੂ ਆ, ਹਰੇਕ ਜਿਹੜੇ ਹੈਗੇ ਸੜਕਾਂ ਤੇ, ਗਲੀਆਂ ਤੇ ਆਮ ਜਿਹੜੇ ਹੈਗੇ ਤੁਰੇ ਫਿਰਦੇ ਦਿਖਾਈ ਦੇ ਰਹੇ ਹੈਗੇ। ਬੱਚਿਆਂ, ਬਜ਼ੁਰਗਾਂ ਤੇ ਆਮ ਲੋਕਾਂ ਦਾ ਘਰਾਂ ਚੋਂ ਬਾਹਰ ਨਿਕਲਣਾ ਜਿਹੜਾ ਹੈਗਾ ਦੁੱਭਰ ਹੋ ਰਿਹਾ ਹੈਗਾ। ਇਹਨਾਂ ਅਵਾਰਾ ਪਸ਼ੂਆਂ ਹੋਣ ਕਾਰਨ ਜਿਹੜਾ ਹੈਗਾ ਕਿਸੇ ਸਮੇਂ ਵੀ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਸ਼ਾਮ ਨੂੰ ਥੋੜਾ ਜਿਹਾ ਅੰਧੇਰਾ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਕਈ ਅਵਾਰਾ ਪਸ਼ੂ ਜਿਹੜੇ ਹੈਗੇ ਅੱਗੇ ਆ ਜਾਂਦੇ ਨੇ। ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਭਿਆਨਕ ਐਕਸੀਡੈਂਟ ਹੋਣ ਦਾ ਵੀ ਜਿਹੜਾ ਹੈਗਾ ਖਦਸ਼ਾ ਬਣਿਆ ਹੋਇਆ ਹੈਗਾ। ਇੱਕ ਪਾਸੇ ਜਿਹੜਾ ਹੈਗਾ ਸਰਕਾਰਾਂ ਵੱਲੋਂ ਕਾਊ ਸੈਸ ਲਿੱਤਾ ਜਾਂਦਾ ਤੇ ਕਾਊ ਸੈਸ ਲੈਣ ਦੇ ਬਾਵਜੂਦ ਵੀ ਇਹਨਾਂ ਦਾ ਕੋਈ ਜਿਹੜਾ ਹੈਗਾ ਪੁਖਤਾ ਪ੍ਰਬੰਧ ਨਹੀਂ ਕੀਤਾ ਜਾਂਦਾਗਾ। ਕਿਸੇ ਸਮੇਂ ਵੀ ਕੋਈ ਵੀ ਜਿਹੜਾ ਹੈਗਾ ਵੱਡਾ ਹਾਦਸਾ ਵਾਪਰ ਸਕਦਾ ਹੈਗਾ। ਆਓ ਆਪਾਂ ਗੱਲਬਾਤ ਕਰਦੇ ਹਾਂ, ਅਵਾਰਾ ਪਸ਼ੂ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਹੈਗੇ?
ਹਾਲਾਤ ਮਾੜੇ ਆ ਜੀ।
ਹਾਂਜੀ।
ਅਵਾਰਾ ਪਸ਼ੂ ਫਿਰਦੇ, ਐਕਸੀਡੈਂਟ ਹੋਈ ਜਾਂਦੇ ਆ, ਰਾਤ ਨੂੰ ਇੱਥੇ ਕੋਈ ਪੁੱਛਦਾ ਨਹੀਂ, ਦੱਸਦਾ ਨਹੀਂ।
ਹੂੰ
ਬੰਦਾ ਪਿਆ ਮਰ ਜਾਂਦਾ, ਕੋਈ ਜਗਦਾ ਨਹੀਂ।
ਬਿਲਕੁਲ ਜੀ।
ਹਾਂਜੀ।
ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਵੱਲੋਂ ਕਾਊ ਸੈਸ ਲਿੱਤਾ ਜਾਂਦਾ, ਕਾਊ ਟੈਕਸ ਲਿੱਤਾ ਜਾਂਦਾ, ਫਿਰ ਵੀ ਕੋਈ ਉਹਦਾ ਪੁਖਤਾ ਪ੍ਰਬੰਧ ਨਹੀਂ ਕੀਤਾ ਜਾਂਦਾ ਹੈ।
ਹਾਂਜੀ, ਕੋਈ ਕੋਈ ਨਹੀਂ ਕੀਤਾ ਜਾਂਦਾ ਕੁਛ ਵੀ।
ਜੀ। ਜੇ ਕੋਈ ਵੱਡਾ ਹਾਦਸਾ ਵਾਪਰ ਜੇ, ਕੌਣ ਜ਼ਿੰਮੇਵਾਰ ਆ?
ਹਾਂਜੀ, ਕੁਛ ਨਹੀਂ ਕੀਤਾ ਜਾਂਦਾ। ਜ਼ਿੰਮੇਵਾਰ ਸਰਕਾਰਾਂ ਹੀ, ਸਰਕਾਰ ਦਿੰਦਾ ਹੀ ਕੁਛ ਨਹੀਂ, ਕੋਈ ਨਹੀਂ ਪੁੱਛਦਾ ਮੁੜ ਕੇ।
ਜੀ ਜੀ।
ਅਗਲੇ ਦਾ ਪਰਿਵਾਰ ਰੋਲਦਾ, ਪਰਿਵਾਰ ਅਗਲੇ ਦਾ ਰੋਲਦਾ, ਇਹਨਾਂ ਕੋਈ ਨਹੀਂ ਪੁੱਛਦਾ ਜੀ ਇੱਥੇ।
ਬਿਲਕੁਲ ਬਿਲਕੁਲ। ਕੋਈ ਨਹੀਂ ਪੁੱਛਦਾ।
ਹਾਂਜੀ।
ਕੀ ਸਰਕਾਰ ਨੂੰ ਚਾਹੀਦਾ ਵੀ ਹੈ ਵੀ ਇਹ ਕਾਊ ਸੈਸ ਲੈਣ ਦੇ ਬਾਵਜੂਦ ਵੀ ਇਹਨਾਂ ਦਾ ਕੋਈ ਪੁਖਤਾ ਪ੍ਰਬੰਧ?
ਇੰਨਾ ਚਾਹੀਦਾ ਜੀ, ਜੋ ਸਾਰਾ ਕੁਝ ਲੈਂਦੇ ਆ, ਬਿਜਲੀ ਦੇ ਬਿੱਲ ਤੇ ਕੋਲ ਟੈਕਸ ਲੈਂਦੇ ਆ, ਤੇ ਫਿਰ ਕਰਦੇ ਕਿਉਂ ਨਹੀਂ ਹੱਲ ਕਰਨ?
ਜੀ। ਹੂੰ Jaito ਦੇ ਵਿੱਚ ਅਵਾਰਾ ਪਸ਼ੂਆਂ ਦੀ ਭਰਮਾਰ ਹੈ, ਕੀ ਕਹਿਣਾ ਚਾਹੋਗੇ?
ਮੈਂ ਜੀ ਇਹ ਕਹਿਣਾ ਚਾਹੂੰਗਾ ਕਿਉਂਕਿ ਇਹ ਅਵਾਰਾ ਪਸ਼ੂ ਨੇ ਜਿਹੜੇ ਜੀ, ਇਹ ਜੀ ਹਾਦਸੇ ਦਾ ਕਾਰਨ ਬਣਦੇ ਨੇ ਜੀ। ਕਈ ਵਾਰੀ ਕੋਈ ਵੀ ਸਾਧਨ ਆ ਰਿਹਾ ਹੈ, ਸਹੀ ਸਪੀਡ ਤੇ ਆ ਰਿਹਾ ਹੈ, ਹਾਦਸਾ ਵੀ ਹੋ ਸਕਦਾ ਹੈ ਤੇ ਬੰਦੇ ਦੀ ਜਾਨ ਵੀ ਜਾ ਸਕਦੀ ਹੈ ਤੇ ਇਸ ਤੇ ਸਰਕਾਰ ਨੂੰ ਰੋਕ ਲਾਣੀ ਚਾਹੀਦੀ ਹੈ। ਗਊਸ਼ਾਲੇ ਖੋਲ੍ਹਣੇ ਚਾਹੀਦੇ ਨੇ ਜੀ, ਜਗ੍ਹਾ ਜਗ੍ਹਾ ਖੋਲ੍ਹਣੇ ਚਾਹੀਦੇ ਨੇ, ਪੂਰਾ ਇੰਤਜ਼ਾਮ ਹੋਣਾ ਚਾਹੀਦਾ ਇਹਨਾਂ ਦਾ। ਇਹਨਾਂ ਕਰਕੇ ਹੀ ਜ਼ਿਆਦਾ ਐਕਸੀਡੈਂਟ ਹੁੰਦੇ ਨੇ ਜੀ ਤੇ ਐਕਸੀਡੈਂਟ ਦਾ ਕਾਰਨ ਇਹ ਜ਼ਿਆਦਾ ਬਣਦੇ ਨੇ ਜੀ।
ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਵੱਲੋਂ ਟੈਕਸ ਲਿੱਤਾ ਜਾਂਦਾ ਹੈ, ਟੈਕਸ ਲੈਣ ਦੇ ਬਾਵਜੂਦ ਵੀ ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ ਇਹਨਾਂ ਦਾ?
ਨਾ ਜੀ, ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਨਾਲੇ ਇੰਨਾ ਸਰਕਾਰ ਟੈਕਸ ਲੈ ਰਹੀ ਹੈ ਜੀ, ਫਿਰ ਵੀ ਕੋਈ ਪ੍ਰਬੰਧ ਨਹੀਂ ਇਹਨਾਂ ਦਾ ਕਰ ਰਹੀ ਜੀ, ਕਿਉਂਕਿ ਅਵਾਰਾ ਪਸ਼ੂ ਜੀ ਇਹ ਜਗ੍ਹਾ ਜਗ੍ਹਾ ਮੂੰਹ ਵੀ ਮਾਰਦੇ ਨੇ ਜੀ, ਕਿਸੇ ਦੇ ਖੇਤਾਂ ਦੇ ਵਿੱਚ ਵੀ ਜੀ, ਘਰ ਦੇ ਵਿੱਚ ਵੀ ਵੜ ਜਾਂਦੇ ਨੇ ਜੀ, ਹੋਰ ਵੀ ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾਉਂਦੇ ਨੇ ਜੀ।
ਹੂੰ ਬਿਲਕੁਲ।
ਮੈਂ ਤਾਂ ਇਹ ਕਹੂੰਗਾ ਜੀ ਸਰਕਾਰ ਨੂੰ ਬਈ ਇਹਨਾਂ ਤੇ ਪੂਰਾ ਇੰਤਜ਼ਾਮ ਕਰਨਾ ਚਾਹੀਦਾ ਇਹਨਾਂ ਦਾ, ਕਿਉਂਕਿ ਇਹ ਵੀ ਆਖਰਕਾਰ ਇੱਕ ਜੀਅ ਨੇ ਜੀ ਜਿਹੜੇ ਰੱਬ ਨੇ ਭੇਜੇ ਹੋਏ ਨੇ, ਇਹਨਾਂ ਦਾ ਵੀ ਇੰਤਜ਼ਾਮ ਹੋਣਾ ਚਾਹੀਦਾ।
ਹਾਂਜੀ।
ਗਊ
ਤੁਸੀਂ ਦੇਖੋ ਵੀ ਦਿਨ ਢਲਦੇ ਜਾਂ ਰਾਤ ਸਮੇਂ ਬਲੈਕ ਕਲਰ ਹੋਣ ਕਾਰਨ ਕੋਈ ਕੋਈ ਵੀ ਜਿਹੜਾ ਹੈਗਾ ਐਕਸੀਡੈਂਟ ਵੀ ਹੋ ਸਕਦਾ ਹੈ।
ਹਾਂਜੀ ਹਾਂਜੀ, ਇਹ ਮੈਂ ਪਤਾ ਕੀ ਗੱਲ ਹੈ ਜੀ, ਇੱਥੇ ਰਾਹ ਦੇ ਵਿੱਚ ਵੀ ਇਹ ਕਈ ਵਾਰੀ ਸੜਕ ਤੇ ਵੀ ਬੈਠੇ ਹੁੰਦੇ ਨੇ ਜੀ, ਰੋਡ ਤੇ ਰਾਤ ਨੂੰ।
ਬਿਲਕੁਲ।
ਹਾਂ, ਐਕਸੀਡੈਂਟ ਪੂਰੇ ਸੌ ਪਰਸੈਂਟ ਚਾਂਸ ਨੇ ਜੀ ਹੋਣ ਦੇ, ਪੂਰੇ ਇਹਨਾਂ ਕਰਕੇ ਹੋਣ ਦੇ ਚਾਂਸ ਨੇ।
ਜੀ।
ਮੈਂ ਤਾਂ ਸਰਕਾਰ ਨੂੰ ਇਹ ਅਪੀਲ ਕਰਾਂਗਾ ਜੀ ਕਿ ਇਹਨਾਂ ਨੇ ਗਊਸ਼ਾਲਾ ਇਹਨਾਂ ਲਈ ਖੋਲ੍ਹਣੇ ਚਾਹੀਦੇ ਨੇ, ਇਹਨਾਂ ਲਈ ਪੂਰੀ ਫੈਸਿਲਿਟੀ ਹੋਣੀ ਚਾਹੀਦੀ ਹੈ ਜੀ, ਚਾਰੇ ਚੂਰੇ ਦੀ, ਖਾਣ ਪੀਣ ਦੀ, ਸਾਰੀ ਚੀਜ਼ ਦੀ ਜੀ। ਹਾਂਜੀ, ਹਾਂਜੀ, ਪੂਰੇ ਹੋਣੇ ਚਾਹੀਦੇ ਨੇ।
ਪੂਰੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ।
ਜਿਵੇਂ ਜਿਵੇਂ ਜੀ ਸਰਕਾਰ ਟੈਕਸ ਲੈ ਰਹੀ ਹੈ, ਜਿਵੇਂ ਹੋਰ ਬੰਦਿਆਂ ਲਈ, ਲੀਡਰਾਂ ਲਈ ਸਾਰੀ ਚੀਜ਼ ਲਈ ਪ੍ਰਬੰਧ ਨੇ, ਜਿਵੇਂ ਆਮ ਜਨਤਾ ਲਈ ਪ੍ਰਬੰਧ ਕਰਦੀ ਹੈ, ਐਵੇਂ ਇਹਨਾਂ ਲਈ ਪੂਰੇ ਪ੍ਰਬੰਧ ਹੋਣੇ ਚਾਹੀਦੇ ਨੇ।
ਜੀ, ਅਵਾਰਾ ਪਸ਼ੂ Jaito ਦੇ ਵਿੱਚ ਬਹੁਤ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਆ ਜੀ, ਇਹਨਾਂ ਦਾ ਬਚਾਅ ਹੋਣਾ ਚਾਹੀਦਾ ਹੈ, ਸਾਂਭਣੇ ਚਾਹੀਦੇ ਆ। ਇਹਦੇ ਵਿੱਚ ਅਵਾਰਾ ਪਸ਼ੂ ਬਹੁਤ ਨੁਕਸਾਨ ਕਰਦੇ ਆ। ਕਈ ਵਾਰੀ ਸਹਿ ਸੁਭਾਅ ਆ ਜਾਂਦੇ ਆ ਇੱਕਦਮ, ਕਈ ਵਾਰੀ ਕੋਈ ਮੋਟਰਸਾਈਕਲ ਵਾਲਾ ਆ ਗਿਆ, ਕੋਈ ਗੱਡੀ ਵਾਲਾ ਆ ਗਿਆ, ਕਈ ਵਾਰੀ ਨੁਕਸਾਨ ਜ਼ਿਆਦਾ ਹੋ ਜਾਂਦਾ ਹੈ, ਐਕਸੀਡੈਂਟ ਵੀ ਹੋ ਜਾਂਦਾ ਜੀ, ਸੱਟ ਫੇਟ ਦਾ ਵੀ ਹੁੰਦਾ, ਕਈ ਵਾਰੀ ਮੌਤ ਵੀ ਹੋ ਜਾਂਦੀ ਹੈ, ਹੋ ਜਾਂਦੀ ਹੈ ਜੀ।
ਬਿਲਕੁਲ, ਮੌਤ ਵੀ ਹੋ ਜਾਂਦੀ ਹੈ। ਤੁਸੀਂ ਦੇਖੋ ਵੀ ਸਰਕਾਰਾਂ ਵੱਲੋਂ ਟੈਕਸ ਵੀ ਲਿੱਤਾ ਜਾਂਦਾ, ਕਾਊ ਸੈਸ ਲਿੱਤਾ ਜਾਂਦਾ, ਪਰ ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ ਹੈ?
ਹਾਂਜੀ, ਇਹਦਾ ਜੀ ਪ੍ਰਬੰਧ ਕੋਈ ਨਹੀਂਗਾ, ਟੈਕਸ ਹਰ ਇੱਕ ਚੀਜ਼ 'ਚ ਭਰਿਆ ਜਾਂਦਾ ਹੈ ਤੇ ਪਰ ਇਹਦਾ ਇੰਤਜ਼ਾਮ ਕੋਈ ਨਹੀਂਗਾ।
ਹੂੰ
ਅਵਾਰਾ ਪਸ਼ੂ ਮਰਦੇ ਵੀ ਹੈ ਤੇ ਦੁਨੀਆ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਹੈ।
ਬਿਲਕੁਲ। ਹੁਣ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਅਸੀਂ ਤਾਂ ਇਹ ਕਹਿੰਦੇ ਜੀ ਇਹਨਾਂ ਦਾ ਕੋਈ ਗਊਸ਼ਾਲਾ ਬਣਨੀ ਚਾਹੀਦੀ ਹੈ, ਇਹਨਾਂ ਦੇ ਪਸ਼ੂਆਂ ਦੀ ਸੰਭਾਈ ਹੋਣੀ ਚਾਹੀਦੀ ਹੈ।
ਹੂੰ
ਜਦੋਂ ਇਹਨਾਂ ਦੇ ਵਾਸਤੇ ਆਪਾਂ ਟੈਕਸ ਪਾਈ ਜਾਂਦੇ ਆ, ਉਹ ਟੈਕਸ ਲੱਗ ਕੇ ਇਹਨਾਂ ਦੀ ਸੰਭਾਈ ਹੋਣੀ ਚਾਹੀਦੀ ਹੈ, ਸੜਕਾਂ ਦੇ ਵਿੱਚੋਂ ਪਾਸੇ ਹੋਣੀਆਂ ਚਾਹੀਦੀਆਂ, ਠੀਕ ਹੈ ਨਾ ਜੀ?
ਬਿਲਕੁਲ, ਪਾਸੇ ਹੋਣਾ ਚਾਹੀਦਾ ਤਾਂ ਜੋ ਕੋਈ ਮੌਤ ਦਾ ਕਾਰਨ ਨਾ ਬਣੇ।
ਹਾਂਜੀ, ਮੌਤ ਦਾ ਕਾਰਨ ਨਾ ਬਣੇ, ਕਿਸੇ ਦਾ ਨੁਕਸਾਨ ਨਾ ਹੋਵੇ, ਪਸ਼ੂ ਦਾ ਵੀ ਨੁਕਸਾਨ ਨਾ ਹੋਵੇ।
ਬਿਲਕੁਲ। ਵੀਰ ਜੀ, ਅਵਾਰਾ ਪਸ਼ੂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਗਲਤੀ ਹੈ ਜੀ, ਬਿਨਾਂ ਬਿਨਾਂ ਸਾਧਨ ਚੱਲਦੇ ਆ, ਆਉਂਦੇ ਆ ਪਸ਼ੂ, ਕੋਈ ਕੋਈ ਸਾਧਨ ਥੱਲੇ ਆ ਜਾਣਾ।
ਹੂੰ ਹੂੰ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ।
ਹਾਂ ਬ- ਹਾਂ, ਹੋ ਸਕਦਾ ਜੀ।
ਵੀਰ ਜੀ, ਅਵਾਰਾ ਪਸ਼ੂ ਦੀ Jaito ਦੇ ਵਿੱਚ ਭਰਮਾਰ ਲੱਗੀ ਹੋਈ ਹੈ, ਕਿਸ ਤਰ੍ਹਾਂ ਦੇ ਹਾਲਾਤ ਹੈਗੇ?
ਬਹੁਤ ਮਾੜੇ ਹਾਲਾਤ ਚੱਲੀ ਜਾਂਦੇ ਆ, ਕ- ਪਸ਼ੂ ਵਿੱਚ ਵੱਜ ਜਾਂਦੇ ਹੈਗੇ।
ਹਾਂ,
ਜਦੋਂ ਨੰਗੀ ਦਾ ਪਸ਼ੂ ਪਹਿਲਾਂ ਵਿੱਚ ਫਿਰਦੇ ਹੁੰਦੇ ਆ, ਜਦੋਂ ਆਪਾਂ ਜਾਂ- ਜਾਂਦੇ ਆ ਸਾਧਨ ਲੈ ਕੇ ਜਾਂ ਕੋਈ ਟਰੈਕਟਰ ਦੇ ਮੂਹਰ ਤੇ ਲੰਘ ਜਾਂਦੇ ਆਪਾਂ ਤੇ ਮੂਹਰੇ ਪਸ਼ੂ ਆ ਜਾਂਦਾ ਗਾ।
ਬਿਲਕੁਲ ਜੀ।
ਉਹਦੇ ਕਰਕੇ ਐਕਸੀਡੈਂਟ ਬਹੁਤ ਹੋਈ ਜਾਂਦੇ ਆ। ਪਿੱਛੇ ਵੀ ਐਕਸੀਡੈਂਟ ਹੋਇਆ ਸੀਗਾ, ਥੋੜਾ ਦਿਨ ਹੋ ਗਏ, ਉਹ ਮੁੰਡਾ ਵੀ ਮਰਦਾ ਮਰਦਾ ਹੀ ਬਚਿਆ।
ਹਾਂਜੀ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਵੀ ਇੱਕ ਪਾਸੇ ਸਰਕਾਰ ਵੱਲੋਂ ਕਾਊ ਸੈਸ ਲਿੱਤਾ ਜਾਂਦਾ, ਕੋਈ ਪੁਖਤਾ ਪ੍ਰਬੰਧ ਕੀਤਾ ਜਾਂਦਾ ਕਿ ਨਹੀਂ ਕੀਤਾ ਜਾਂਦਾ?
ਕੋਈ ਨਹੀਂ ਕੀਤਾ ਜਾਂਦਾ, ਫਿਰਦੇ ਤੁਹਾਡੇ ਸਾਹਮਣੇ ਹੀ ਆ।
ਬਿਲਕੁਲ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ ਇਹਦਾ?
ਹਾਂ ਆ ਬਸ ਇਹਨਾਂ ਦੇ ਵਿਚਾਰਿਆਂ ਦਾ ਕੋਈ ਹੱਲ ਹੋ ਜੇ ਤਾਂ ਬਾਹਲੀ ਚੰਗੀ ਗੱਲ ਆ।
ਜੀ।
ਜਿਵੇਂ ਗਊਸ਼ਾਲਾ ਬਣਾਏ ਉੱਥੇ ਹੋਣ ਇਹ ਵਿਚਾਰੇ, ਇਹਨਾਂ ਨੂੰ ਪੱਠੇ ਪੁੱਠੇ ਮਿਲਣ ਵਧੀਆ ਬਸ।
ਹੂੰ ਬਿਲਕੁਲ ਬਿਲਕੁਲ
ਹਾਂ, ਕਿ ਐਕਸੀਡੈਂਟ ਤੋਂ ਬਚਣ ਲੋਕ, ਬਚਣ ਨਾਲੇ ਤਾਂ ਹੁਣ ਇਹਨਾਂ ਦੀ ਕੋਈ ਪਰਵਾਹ ਨਹੀਂ, ਲੰਘੀ ਜਾਂਦੇ ਆ, ਇਹਨਾਂ ਦੀ ਸੱਟਾਂ ਵੱਜਦੀਆਂ ਗਾਂਹ ਲੋਕਾਂ ਦੇ ਵੱਜਦੇ ਜਿਹੜੇ ਲੋਕ ਜਾਂਦੇ ਆ।
ਬਿਲਕੁਲ, ਲੋਕਾਂ ਦੇ ਵੀ ਅਵਾਰਾ ਪਸ਼ੂ ਦੀ ਭਰਮਾਰ ਲੱਗੀ ਹੋਈ ਹੈ, ਕਿਸੇ ਸਮੇਂ ਵੀ ਵੱਡਾ ਹਾਦਸਾ ਵਾਪਰ ਸਕਦਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਪਸ਼ੂ ਬਹੁਤ ਜ਼ਿਆਦੇ ਆ ਜੀ ਤੇ ਐ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ ਤੇ ਕਦੋਂ ਵੀ ਕੋਈ ਵੀ ਹਾਦਸਾ ਹੋ ਸਕਦਾ ਜੀ ਇਹ ਵੀ ਇਹਦੀ ਕੋਈ ਗੌਰ ਨਹੀਂ ਗੀ ਸਰਕਾਰ ਨੂੰ।
ਹੂੰ ਜੀ। ਤੁਸੀਂ ਦੇਖੋ ਵੀ ਕਾ- ਸਰਕਾਰ ਵੱਲੋਂ ਜਿਹੜਾ ਹੈਗਾ ਟੈਕਸ ਵੀ ਲਿੱਤਾ ਜਾਂਦਾ ਹੈ, ਫਿਰ ਵੀ ਕੋਈ ਪੁਖਤਾ ਪ੍ਰਬੰਧ ਨਹੀਂ।
ਨਹੀਂ ਨਹੀਂ, ਕੋਈ ਨਹੀਂ ਜਾ, ਵੇਖ ਲਓ ਤੁਸੀਂ, ਐ ਫਿਰਦੇ ਆ ਜੀ ਥਾਂ ਥਾਂ ਦੇ ਪਸ਼ੂ ਵੀ ਅਗਲਾ ਲੰਘਦਾ ਜਦੋਂ ਮੂਹਰੇ ਆ ਜਾਂਦਾ, ਐਕਸੀਡੈਂਟ ਦਾ ਕਾਰਨ ਹੀ ਬਣਦੇ ਆ, ਬਹੁਤ ਮੌਤਾਂ ਹੋਈ ਜਾਂਦੀਆਂ ਇਸ ਕਾਰਨ।
ਹਾਂਜੀ ਹਾਂਜੀ। ਜਦੋਂ ਇਹਨਾਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਦਾ ਇੱਕ ਇਹੀ ਕਹਿਣਾ ਸੀਗਾ ਵੀ ਤੁਸੀਂ ਦੇਖੋ ਵੀ ਇਹ Jaito ਦੇ ਵਿੱਚ ਅਵਾਰਾ ਪਸ਼ੂ ਦੀ ਭਰਮਾਰ ਲੱਗੀ ਹੋਈ ਹੈ, ਸਰਕਾਰ ਵੱਲੋਂ ਕਾਊ ਸੈਸ ਲੈਣ ਦੇ ਬਾਵਜੂਦ ਵੀ ਇਸ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਹੈਗਾ। ਹੁਣ ਦੇਖਣਾ ਹੋਵੇਗਾ ਕਿ ਇਹਦਾ ਪੁਖਤਾ ਪ੍ਰਬੰਧ ਕਦੋਂ ਕੀ- ਤੱਕ ਕੀਤਾ ਜਾਂਦਾ ਹੈ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। ਕੈਮਰਾਮੈਨ ਕੁਲਦੀਪ ਦੇ ਨਾਲ ਵਿਪਨ ਗੋਇਲ, Dainik Savera ਟੀਵੀ, Jaito.